ਲੋਕ। ਮਨ ਇੱਛਾ ਦਾਨ ਕਰਣੰ, ਸਰਬਤਰ ਆਸਾ ਪੂਰਨਾ। ਖੰਡਣੰ ਕਲ ਕਲੇਸਾ, ਪ੍ਰਭ ਸਿਮਰ ਨਾਨਕ ਨਾ ਦੂਰਣਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 706 ਤੇ ਸੁਭਾਈਮਾਨ ਰਾਗ ਜੈਸਰੀ ਕੀ ਵਾਰ ਦੀ ਤੀਸਰੀ ਪੌੜੀ ਸ਼ਲੋਕਾਂ ਨਾਲ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਜੋ ਪਰਮੇਸ਼ਰ ਤੁਹਾਨੂੰ ਮਨ ਮੰਨੀਆਂ ਦਾਤਾਂ ਬਖਸ਼ਦਾ ਹੈ, ਤੁਹਾਡੀਆਂ ਸਾਰੀਆਂ ਆਸਾਂ ਦੇ ਉੱਤੇ ਪੂਰਾ ਉਤਰਦਾ ਹੈ, ਜਿਸ ਪਰਮੇਸ਼ਰ ਦਾ ਨਾਮ ਸਿਮਰਨ ਕਰਨ ਦੇ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ ਹਨ, ਕਲੇ ਕਲੇਸ਼ ਮੁੱਕ ਜਾਂਦੀ ਹੈ, ਉਸ ਪਰਮੇਸ਼ਰ ਦਾ ਨਾਮ ਸਿਮਰਨ ਕਰਦੇ ਰਹੋ। ਧੰਨ ਗੁਰੂ ਨਾਨਕ ਦੇਵ ਜੀ ਤੁਹਾਡੇ ਕੋਲੋਂ ਦੂਰ ਨਹੀਂ ਹਨ। ਹਵ ਰੰਗ ਮਾਣੈ ਜਿਸ ਸੰਗ, ਤੈ ਸਿਉ ਲਾਈਐ ਨੇਹੁ। ਸੋ ਸਹੁ ਬਿੰਦ ਨਾ ਵਿਸਰੋ, ਜਿਨ ਸੁੰਦਰ ਰਚਿਆ ਦੇਹੁ। ਜਿਸ ਪਰਮੇਸ਼ਰ ਦੇ ਸਾਥ ਪ੍ਰਾਪਤ ਹੋਣ ਦੇ ਨਾਲ ਤੁਸੀਂ ਸਾਰੇ ਰੰਗ ਮਾਣਦੇ ਹੋ, ਖੁਸ਼ੀਆਂ ਮਾਣਦੇ ਹੋ, ਆਨੰਦ ਮਾਣਦੇ ਹੋ, ਉਸ ਨਾਲ ਸੰਬੰਧ ਬਣਾ ਕੇ ਰੱਖੋ, ਪ੍ਰੇਮ ਪਾ ਕੇ ਰੱਖੋ। ਜਿਸ ਪਰਮੇਸ਼ਰ ਨੇ ਇੰਨਾ ਸੋਹਣਾ ਆਪਾਂ ਨੂੰ ਸਰੀਰ ਬਖਸ਼ਿਆ ਹੈ, ਮਹਾਰਾਜ ਹੁਕਮ ਕਰਦੇ ਹਨ ਕਿ ਉਹ ਰੱਬ ਕਰਕੇ ਤੁਹਾਨੂੰ ਕਦੇ ਵੀ ਨਾ ਵਿਸਰੇ। ਪੌੜੀ। ਜੀਉ ਪ੍ਰਾਣ ਤਨ ਧਨ ਦੀਆ, ਦੀਨੇ ਰਸ ਭੋਗ। ਗ੍ਰਿਹ ਮੰਦਰ ਰਥ ਅਸ ਦੀਏ, ਰਚ ਭਲੇ ਸੰਜੋਗ। ਜਿਸ ਪਰਮੇਸ਼ਰ ਨੇ ਸਰੀਰ ਦਿੱਤਾ, ਉਸ ਦੇ ਵਿੱਚ ਸਵਾਸ ਪਾਏ, ਵਰਤਣ ਵਾਸਤੇ ਧਨ ਦਿੱਤਾ, ਮਾਣਨ ਵਾਸਤੇ ਸਵਾਦ ਦਿੱਤੇ, ਭੋਗ ਦਿੱਤੇ, ਰਸ ਦਿੱਤੇ, ਸੋਹਣਾ ਘਰ ਬਣਾ ਕੇ ਮਹਾਰਾਜ ਨੇ ਬਖਸ਼ਿਆ, ਚੜ੍ਹਨ ਵਾਸਤੇ, ਸਵਾਰੀ ਕਰਨ ਵਾਸਤੇ ਰਥ, ਘੋੜੇ ਆਦਿ ਤੁਹਾਨੂੰ ਚੰਗੇ ਭਾਗ ਬਣਾ ਕੇ ਬਖਸ਼ੇ। ਸੁਤ ਬਨਤਾ ਸਾਜਨ ਸੇਵਕ ਦੀਏ, ਪ੍ਰਭ ਦੇਵਨ ਜੋਗ। ਹਰ ਸਿਮਰਤ ਤਨ ਮਨ ਹਰਿਆ, ਲਹਿ ਜਾਏ ਵਿਜੋਗ। ਇਸਤਰੀ, ਪੁੱਤਰ, ਮਿੱਤਰ, ਨੌਕਰ ਚਾਕਰ ਦਿੱਤੇ, ਕਿਉਂਕਿ ਪਰਮੇਸ਼ਰ ਸਭ ਕੁਝ ਦੇਣ ਜੋਗਾ ਹੈ, ਸਭ ਕੁਝ ਉਹ ਹੀ ਦੇ ਰਿਹਾ ਹੈ। ਉਸ ਦਾ ਸਿਮਰਨ ਕਰਨ ਦੇ ਨਾਲ, ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਸਾਡਾ ਤਨ ਤੇ ਸਾਡਾ ਮਨ ਖੁਸ਼ੀ ਖੇੜੇ ਵਿੱਚ ਆ ਜਾਂਦਾ ਹੈ, ਹਰਿਆ ਹੋ ਜਾਂਦਾ ਹੈ, ਸਾਰੇ ਦੁੱਖ ਵਿਛੋੜੇ ਹੀ ਖਤਮ ਹੋ ਜਾਂਦੇ ਹਨ। ਸਾਧ ਸੰਗ ਹਰ ਗੁਣ ਰਮਹੁ, ਬਿਨਸੈ ਸਭ ਰੋਗ।
ਪਰਮੇਸ਼ਰ ਦੀ ਬਖਸ਼ੀ ਹੋਈ ਕਿਰਪਾ ਦੇ ਨਾਲ ਸਾਧੂਆਂ ਦੀ ਸੰਗਤ ਦੇ ਵਿੱਚ ਪਰਮੇਸ਼ਰ ਦੇ ਗੁਣ ਗਾਏ ਜਾਣ, ਸਾਰੇ ਦੁੱਖ ਦੂਰ ਹੋ ਜਾਂਦੇ ਹਨ, ਰੋਗ ਦੂਰ ਹੋ ਜਾਂਦੇ ਹਨ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਅਗੰਮੀ ਹੁਕਮ ਮਹਾਰਾਜ ਆਪਾਂ ਨੂੰ ਬਖਸ਼ਿਸ਼ ਕਰ ਰਹੇ ਹਨ, ਪਰ ਆਪਾਂ ਇਹ ਵੀ ਤਾਂ ਵੇਖਣਾ ਹੈ ਕਿ ਕੀ ਸਾਨੂੰ ਅਜੇ ਸਾਧ ਸੰਗ ਪ੍ਰਾਪਤ ਨਹੀਂ ਹੋਈ, ਜਿਸ ਦੇ ਵਿੱਚ ਅਸੀਂ ਗੁਣ ਪਰਮੇਸ਼ਰ ਦੇ ਨਹੀਂ ਗਾ ਸਕੇ, ਜਿਸ ਦਾ ਕਾਰਨ ਸਾਡੇ ਰੋਗ ਅਜੇ ਵੱਧਦੇ ਜਾ ਰਹੇ ਹਨ, ਠੀਕ ਨਹੀਂ ਹੋ ਰਹੇ ਹਨ। ਆਓ ਗੁਰਮੰਤਰ ਦਾ ਜਪ ਕਰੀਏ, ਹੁਕਮ ਸਮਝ ਚ ਲਗਾ ਆ ਜਾਵੇ। ਵਾਹਿਗੁਰੂ। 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 ਵਾਹਿਗੁਰੂ।